ਹਾਂਜੀ ਬਾਬਾ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਪੰਜਾਬੀ YouTube channel 'ਚ, ਜਿਹਦਾ ਨਾਮ ਆ ਪੀ ਬੀ ਬਾਹਠ ਵਾਲਿਆਂ ਤੇ। ਅੱਜ ਆਪਣੇ ਮਿੱਤਰ ਦੇ ਖੇਤ ਲੱਗੀ ਸੀ ਝੋਨਾ ਕੱਟਣ ਵਾਸਤੇ ਮਸ਼ੀਨ। ਸਵਾਗਤ ਆ ਤੁਹਾਡਾ ਨਵੇਂ ਬਲੌਗ ਦੇ ਵਿੱਚ, ਜੁੜੇ ਰਹੋ ਇਸ ਤਰ੍ਹਾਂ ਦੇ ਵਧੀਆ ਵਧੀਆ ਬਲੌਗ।
ਐਂ ਬੋਲ।
ਇੱਥੇ ਚਾਹ ਪਈ ਆ ਪਾਲਾ ਚੱਕ ਕੇ।
ਮਿੱਠਾ ਨਹੀਂ ਲਾਇਆ ਭੈਣ ਦੇ ਯਾਰਾਂ ਨੇ ਭੋਰਾ।
ਇੱਥੇ ਆ ਕੇ ਮਿੱਤਰੋ ਕੰਮ ਚਾਉ ਚਾਈ ਹੋਇਆ ਪਿਆ ਸੀਗਾ।
ਸਰ ਜੀ, ਮਾਸਕ ਲਿਆ ਪਿਆ।
ਓਹੋ, ਭੁੱਲ ਗਏ।
ਹੋਰ ਪਾਸਮੀ ਸਰ, ਇਹ ਆਈ ਸਾਡੇ ਐਕਸਾ ਐਗਜ਼ਾਵੇਟਰ ਇੰਜੀਨੀਅਰ,
ਇਹਨੂੰ ਵੱਡੀਆਂ ਮੁੱਛਾਂ ਵਾਲਾ ਕਾਹਤੋਂ ਕਹਿੰਦਾ ਮਗਰ ਨੂੰ ਯਾਰ।
ਹੈ।
ਇਹ ਆ ਸਾਡੇ ਐਗਜ਼ਾਵੇਟਰ ਇੰਜੀਨੀਅਰ। ਇੱਕ ਆ ਗਿਆ
ਕੰਮ ਵਾਲਾ।
ਕੰਮ ਵਾਲਾ ਮੁੰਡਾ ਏ, ਧਿਆਨ ਨਾਲ ਦੇਖਣ ਨੂੰ।
ਇੱਥੇ ਆ ਕੇ ਭਰਾਵਾਂ 'ਚ ਪਿਆਰ ਜਾਗ ਪਿਆ ਸੀ। ਬਾਹਲੇ ਟਾਈਮ ਬਾਅਦ ਮਿਲੇ ਤਾਂ ਫੋਟੋਆਂ ਕਰਾਈ ਜਾਂਦੇ ਸੀ ਬੰਦੇ
ਆਈ ਨਹੀਂ
ਹੂੰ।
ਆਪਣੇ।
ਲੰਬੀ ਆ ਗਈ।
ਉਹ ਮੈਂ ਦੂਜੂ ਪਾਉਣਾ ਸੀ, ਉਹ ਉਵੇਂ ਪਾਉਣੀ ਸੀ ਨਾ ਵੀ ਹੁਣ ਘੱਟ ਮਿਲਦੇ
ਕਿਵੇਂ?
ਬਾਕੀ ਭੈਣ ਦੇ ਰੋ ਭਾਰਾ ਹੋਏ।
ਆ ਇਹ।
ਤੈਨੂੰ ਮੈਂ ਐਵੇਂ ਥੋੜੀ ਕਿਹਾ, ਮੈਂ ਤੈਨੂੰ ਵੇਖ ਕੇ ਕਿਹਾ।
ਤੂੰ ਬੋਲਿਆ ਤਾਂ ਬੜਾ ਭੈੜਾ ਸੀ।
ਮੇਰਾ ਨਾ ਸ਼ੁਰੂ ਤੋਂ ਹੀ ਥੋੜਾ ਜਿਹਾ ਗੋਲ ਜਾ ਭੈਣ ਦੇ ਤਾਂ
ਉਹ ਦੂਜਾ ਕੈਮਰਾ ਸਰਪੰਚ ਕਿੱਥੇ ਆਪਣਾ ਓਏ?
ਕੌਣ?
ਹੀ।
ਸਰਪੰਚ ਵੱਡੀਆਂ ਮੁੱਛਾਂ ਵਾਲਾ ਜੀ ਇਹ।
ਉਹ ਸਾਡੇ ਵਾਲੀ ਤੇ ਮੇਰੀ ਵੀ ਖਿੱਚ ਮਾੜੀ ਉਡਾਉਣ ਲੱਗਿਆ ਜੀ ਨਵੇਂ ਨਵੇਂ।
ਹੂੰ।
ਆ ਨਹੀਂ ਯਾਰ, ਤੜਕੋ ਤੜਕੀ ਨਹੀਂ ਫਾਇਰ ਕੱਢੀ ਨਾ ਤੂੰ ਯਾਰ, ਹੱਥ ਨੇ ਕੱਢ ਲਈ ਯਾਰ।
ਓਏ ਇੱਕ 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 ਹੀ ਕੱਢ, ਓਏ ਇੱਕ ਹੀ ਕੱਢਣਾ।
ਓਏ ਹੁਣ ਇੱਥੇ ਭੈਣ ਦੀ ਲੰਨ ਸਾਰਾ ਕੁਝ ਢਾ ਦੇਗਾ ਤੂੰ ਤਾਂ ਇੱਥੇ, ਤੇਰਾ
ਪਰਾਂ ਹੋ ਜਾਓ ਯਾਰ।
ਉਹ ਨਹੀਂ ਨਹੀਂ, ਉਹ ਪੀਪੀ ਚ
ਕੀ ਜਾਣਾ।
ਦੇਖੀ ਮੇਰੀ
ਮਾਰੂ ਮੈਂ,
ਆਏ ਨਹੀਂ ਵੱਜਣਾ ਪੀਪੀ ਚ, ਸਿੰਗਲ ਨਹੀਂ ਵੱਜਦਾ,
ਫੋਟੋ ਕਰ ਯਾਰ ਇੱਕ।
ਤੇ ਜੇ ਮੈਂ ਪੀਪੀ ਚ ਮਾਰਤਾ ਫੇਰ
ਨਹੀਂ ਵੱਜਦਾ ਤੂੰ ਰਹਿਣ ਦੇ।
ਦੇਖੀ ਤੂੰ ਮੇਰੀ ਫੋਟੋ ਕਰ ਯਾਰ, ਇਹਨਾਂ ਨੂੰ ਕੀ
ਮੈਂ ਮਾਰੂ।
ਮੇਰੀ ਜਦਾਈ ਕੋਈ ਨਹੀਂ ਯਾਰ।
ਕਹਿਣਾ।
ਲੈ
ਤੁਹਾਡੀ ਨੇ ਸੋਹਣੀ ਆਉਂਦੀ ਮੇਰੀ ਆ ਬਲਰ ਜਗ੍ਹਾ ਤੋਂ
ਮੇਰੀ ਇਕੱਲੇ ਦੀ ਖਿੱਚ ਯਾਰ।
ਇਦੂ ਬਾਅਦ ਕੰਮ ਫੋਟੋ ਫੋਟੀ ਹੋ ਕੇ ਚੱਲਿਆ।
ਇਹਨੂੰ।
ਇਦੂ ਅਗਲੀ ਕਲਿੱਪ ਆਹ ਵਾਲੀ ਕਲਿੱਪ ਜਿਹੜੀ ਚੱਲੀ ਨੇ ਮਿੱਤਰੋ, ਧਿਆਨ ਨਾਲ ਦੇਖੋ ਜੀ, ਤੁਹਾਨੂੰ ਕੀ ਆਡੇ ਲੱਗਿਆ, ਕੀ ਖਾਸ ਲੱਗਿਆ। ਦੱਸਣ ਵਾਲੇ ਨੂੰ ਆਪਣੇ ਵੱਲੋਂ ਦਸ ਰੁਪਈਏ ਇਨਾਮ। ਇੱਥੇ ਆ ਕੇ ਚੋਬਰ ਟਰਾਲੀ 'ਚ ਪੱਲੀਆਂ ਪਾਉਣ ਪਿੱਛੇ ਹੀ ਬਹੁਤ ਜੱਦੋ ਜਦਾਈ ਕੀਤੀ। ਆਹ ਪੁੱਠੀ ਛਾਲ ਮਾਰੀ ਚੱਕ ਬਈ। ਆਹ ਚੋਬਰ ਖੜੇ ਟਰੈਕਟਰ ਤੇ ਵਾਈ ਸਿਟੀ ਖੇਡੀ ਜਾਂਦਾ।
ਕੁੜੀ ਚੋਦ।
ਕੀ ਲਾਇਆ ਸੀ ਨਿੱਕਾ ਜਿਹਾ ਤੂੰ?
ਬੂਟਾ।
ਹੁਣ ਵੱਡਾ ਹੋ ਗਿਆ ਤੇ ਉਹਦਾ ਹੁਣ ਦੁਨੀਆ ਦਾ ਅਸੂਲ ਹੀ ਆ, ਤੂੰ ਵੀ ਨਿੱਕਾ ਸੀ ਪਹਿਲਾਂ, ਹੁਣ ਵੱਡਾ ਹੋ ਗਿਆ।
ਵੱਡਾ ਹੋ ਗਿਆ। ਇਹ ਵੀ ਪਹਿਲਾਂ ਛੋਟਾ ਹੁੰਦਾ ਸੀ, ਹੁਣ ਵੱਡਾ ਹੋ ਗਿਆ।
ਆ ਬੂਈ ਲਾ ਕੇ ਆਈ ਓਏ, ਪਾਸੇ ਦੀ ਬੂਈ ਲਾ ਕੇ ਆਈ।
ਹੈ। ਲੈ ਯਾਰ।
ਲੈ ਆ ਏਦਾਂ ਯਾਰ।
ਦੇਖੀ ਆਏ ਨਹੀਂ ਜਾਂਦਾ, ਜਦੋਂ ਸਾਨੂੰ ਪਤਾ ਨਾ ਨਾ ਹੋਵੇ ਉਦੋਂ ਚਲਾਇਆ ਕਰ ਤੂੰ ਕੈਮਰਾ, ਫੇਰ ਇਹ ਗਾਲਾਂ ਗੂਲਾਂ ਕੱਢਦੇ ਆ ਟਿਕਾ ਕੇ।
ਤੇ ਮੁੰਡਾ ਆਪਣਾ ਸੰਗਦਾ ਥੋੜ੍ਹਾ ਜਿਹਾ ਕੈਮਰੇ ਅੱਗੇ ਆ ਕੇ। ਉਹ ਵੀ ਮਿੱਤਰੋ ਕਹਿੰਦੇ ਕੌਣ ਆ ਗਿਆ, ਕਹਿੰਦੇ ਰੋਟੀ ਲੈ ਕੇ
ਆ ਕੁੰਡੀ ਕੱਢ।
ਇਹ ਲੰਘਣ ਲੱਗੇ
ਆਏ ਆ ਮੁੰਡੇ।
ਬੰਪਰ ਭੱਜ
ਰਸਤੇ
ਪਿੱਛੇ ਮੁੜ ਪਈ ਭੈਣ
ਤੁਹਾਡਾ।
'ਚ ਆਉਂਦੇ ਹੋਏ ਇਹਨਾਂ ਨਾਲ ਇੱਕ ਹਾਦਸਾ ਹੋਇਆ ਛੋਟਾ ਜਿਹਾ, ਉਹ ਦੱਸ ਰਹੇ ਆ ਆਪਣੇ ਬੰਦੇ।
ਚੋਦ ਨਾ, ਜਦੋਂ ਮੈਂ ਕਾਰ ਟਪਾਈ ਬਚ ਗਈ, ਹੰਪ ਨਹੀਂ ਉਹਦੇ ਲਾਣਾ ਇਹਨਾਂ ਕਾਰ ਉਥੋਂ ਬਚ ਗਈ, ਉਖਲੀਆਂ ਨਹੀਂ ਨਾਲ ਕਰਦੇ, ਉਖਲੀਆਂ ਚੋਂ ਖੜਕ ਪਈ,
ਚੋਬਰਾਂ ਨੇ ਮੋਟਰਸਾਈਕਲ ਬਣਾ ਰੱਖਿਆ, ਦੇਖੋ ਕੀ ਗੱਲ ਬਣਾਇਆ।
ਨਹੀਂ ਨਹੀਂ,
ਕਾਰ ਹੁਣ ਲੰਘਦੀ, ਉਹਨੇ ਦੋਨੇ ਲੱਤਾਂ ਚਲਾਈਆਂ ਬਾਬਾ, ਮੈਂ ਪਿੱਛੇ ਸੀਗਾ ਜੇ।
ਇਹ ਚਲਾਉ ਤੇ ਇਹ ਵੀ ਲੱਗੀ ਸੀ ਵਿੱਚ ਵੱਜੀ ਸਾਡੇ ਵਾਵਾ।
ਤੇ ਨਹੀਂ ਨਹੀਂ, ਉਹਨੇ ਕੀ ਕਰਨਾ, ਕਾਰ 'ਚ ਲੱਤਾਂ ਮਾਰੀਆਂ ਦੋਨੇ। ਮੈਂ ਇੱਕਦਮ ਬ੍ਰੇਕ ਮਾਰੀ, ਉਹ ਦੋਨੇ ਲੱਤਾਂ ਚਲਾਈਆਂ ਨਾ, ਮੈਂ ਬ੍ਰੇਕ ਮਾਰੀ, ਉਹ ਡਰ ਗਈ ਭੈਣ ਚੋਦ, ਜੋ ਕਾਰ ਖੜਕੀ ਯਾਰ ਉਖਲੀਆਂ ਤੇ।
ਜਿਹੜੇ ਹਾਦਸੇ ਦੀ ਉਹ ਗੱਲ ਕਰਦੇ ਆਪਣੇ ਬੰਦੇ ਨਾਲ ਗੱਡੀ 'ਚ ਵੀ ਹੋ ਜਾਣਾ ਸੀ। ਹੁਣ ਆਪਾਂ ਚੱਲੇ ਹਾਂ ਜੀਪ 'ਚ ਤੇਲ ਪਵਾਉਣ। ਤੜਕੇ ਦੇ ਨੂੰ ਇੱਦਾਂ ਹੀ ਦੱਬੀ ਫਿਰਦੇ ਹਾਂ। ਇਹਨੂੰ ਵੀ ਮਾੜਾ ਮੋਟਾ ਕੋ ਖਵਾ ਪਿਆ ਲੱਗੇ। ਚੱਲ ਮੇਰਾ ਵੀਰ, ਪਾ ਦੇ ਪੰਜ ਸੱਤ ਸੌ ਦਾ ਇਕੱਠਾ ਹੀ, ਟੈਂਕੀ 'ਚ ਨਾ ਡੁੱਲਣ ਦੇਈਂ ਬਾਹਰ। ਆ ਦਿੱਤੇ ਪੈਸੇ ਬਾਈ ਨੂੰ। ਇਹਨੇ ਪਤੰਦਰ ਨੇ ਬਹੁਤ ਠਿੱਠ ਕੀਤਾ, ਪਹਿਲਾਂ ਤਾਂ ਉੱਠ ਕੇ ਨਹੀਂ ਆਇਆ, ਇਹ ਮਹਾਰਾਜਾ ਪਟਿਆਲਾ ਬਣਿਆ ਫਿਰਦਾ ਜੀ। ਐ ਵੀ ਮਿੱਤਰਾ, ਪੈ ਗਿਆ ਪੂਰਾ ਪੰਜ ਸੌ ਦਾ ਤੇਲ, ਦਿੱਤੇ ਪੈਸੇ। ਲੈ ਵੀ ਮਿੱਤਰਾ, ਹੁਣ ਗੱਡੀ ਸਿੱਧੀ ਪਿੰਡ ਹੀ ਖੜ੍ਹੇ ਦੇਖ ਖੱਬਾ ਸੱਜਾ ਤੇ ਚੜ੍ਹਾ ਸੜਕ 'ਤੇ ਨੂੰ। ਚੱਲ ਬਈ, ਇਹਦਾ ਪੈ ਗਿਆ ਹੁਣ ਉੱਡਣਾ ਗੇਅਰ, ਇਹ ਪਿੰਡ ਹੀ ਰੁਕੂ ਜਾ ਕੇ ਸਿੱਧੀ। ਆਪਾਂ ਲੈਣ ਚੱਲੇ ਜੀ ਚਾਹ।
ਲਓ ਜੀ, ਹੋ ਗਈਆਂ ਤਿਆਰੀਆਂ, ਚਾਹ ਲੈ ਕੇ ਚੱਲੇ ਚਾਹ।
ਇਹ ਹੈ ਜੀ ਸੱਪੇ ਦਾ ਭਰਾ ਖੱਬਾ।
ਇਹ ਆ ਪੱਕਾ ਡਰਾਈਵਰ ਹੈ। ਕੀ ਆ ਡਰਾਈਵਰ?
ਲੋਪਰ ਦੇ ਕਹਿੰਦੇ ਮੁੱਛਾਂ ਪਤਾ ਨਹੀਂ ਕਿਉਂ ਥੋੜੀਆਂ ਆਈਆਂ।
ਕੀ ਚੱਕਰ ਆ ਬਈ ਯਾਰ ਆ ਮੁੱਛਾਂ ਵਾਲਾ ਹੈ ਬਈ? ਕੁੰਡੀ ਹੁੰਦੀ ਆ, ਕੁੰਡੀ ਦਿਖਾਈ, ਕੁੰਡੀ ਕਰਕੇ।
ਨਹੀਂ ਯਾਰ, ਬਣੀ ਨਹੀਂ ਗੱਲ ਯਾਰ, ਮੇਰਾ ਸੂਬੇ ਸਰਹੰਦ ਦਾ ਲੱਗਦਾ ਬਾਈ ਜੀ।
ਮੰਨ ਗਏ ਯਾਰ। ਲੈ ਕੇ ਚੱਲੇ ਚਾਹ, ਝੋਨਾ ਜਾਂਦਾ ਵੱਢਿਆ।
ਵੀ ਮਿੱਤਰੋ, ਪਹੁੰਚ ਗਏ ਆਪਾਂ ਖੇਤ। ਵੇਹਣੇ ਅੱਗੇ ਜਾ ਕੇ ਕੀ ਮਾਹੌਲ ਸ਼ੌਲ ਆ, ਝੋਨਾ ਕਿੰਨਾ ਕੁ ਵੱਢਿਆ ਗਿਆ ਤੇ ਕਿੰਨਾ ਗਿਆ ਰਹਿ।
ਨਾ ਗਏ ਨਹੀਂ ਘੇਰ ਦੀ ਉਹਨਾਂ ਦੇ
ਤੂੰ ਨਾਮ ਹੀ ਨਹੀਂ ਲੈਣੇ ਆਉਂਦੇ ਯਾਰ।
ਚੱਲ ਉਹੀ ਬਾਕੀ ਖਾ ਪਈ।
ਜੱਗੀ ਲੈ ਹੁਣ ਵਲੌਗਾਂ ਵਾਲਾ ਕੰਮ ਸ਼ੁਰੂ ਤਾਂ ਕਰ ਲਿਆ ਤੇ ਵਿੱਚ ਛੱਡਿਆ ਤਾਂ ਹਿਸਾਬ ਲਾ ਲਈ। ਪਰ ਤੂੰ ਗੁੱਸੇ ਵੀ ਹੋਏ ਇੰਨਾ ਵਿੱਚ ਦੀ, ਗੁੱਸੇ ਕਾਹਤੋਂ ਹੋਏ ਇੰਨਾ ਏ
ਉਹ ਗੁੱਸੇ ਨਹੀਂ, ਹੋਰ ਬਥੇਰੇ ਟਾਈਮ ਪਾਉਣ ਨੂੰ।
ਹੈ?
ਮੱਥੇ ਦੇ ਪਟੌ
ਆਹ ਤਾਂ ਵਲੌਗ 'ਚ ਪੈਣੀ ਹੀ ਚਾਹੀਦੀ ਆ ਟੱਪਾ। ਜੱਗੀ,
ਹੋਊਗਾ ਕਿ ਜੀ ਜਾਣੂਗਾ।
ਜੱਗੀ ਕੀ ਚੱਕਰ ਆ ਬਾਈ ਯਾਰ ਇਹਦਾ ਲਾਉਣੇ?
ਉਹ ਵੀ ਮਿੱਤਰੋ, ਜਦੋਂ ਨੂੰ ਆਪਾਂ ਚਾਹ ਪਾਣੀ ਲੈ ਕੇ ਪੁੱਜੇ ਹਾਂ ਖੇਤ, ਉਦੋਂ ਨੂੰ ਬੰਦਾ ਆਪਣਾ ਇੱਕ ਵੀ ਨਹੀਂ ਬੰਦਾ ਨਾ ਬੰਦੇ ਦੀ ਜਾਤ ਕੇ ਇਕੱਲਾ ਬਾਈ ਮਸ਼ੀਨ ਵਾਲਾ ਡਰਾਈਵਰ ਝੋਨਾ ਵੱਢੀ ਜਾਂਦਾ ਸੀ।
ਫੇਰ ਆਪਣਾ ਚੈਨਲ ਮੋਨੇਟਾਈਜ਼ ਹੋ ਜੂ ਦੂਜੇ ਦਾ ਨਹੀਂ ਜੱਗੀ। ਇਹ ਮੈਨੂੰ ਲੱਗਦਾ ਚੈਨਲ ਹੁਣੀ ਟਰੀਟ ਕਰੂਗਾ।
ਇਹਨੇ ਅੱਗੇ ਜਾ ਕੇ ਕੀ ਹਿਸਾਬ ਕਿਤਾਬ ਆ, ਸ਼ਾਇਦ ਝੋਨਾ ਲੈ ਕੇ ਮੰਡੀ ਗਏ ਹੋਣੇ ਆ ਬੰਦੇ ਆਪਣੇ।
ਘਰੋਂ ਤਾਂ ਖਾ ਕੇ ਆਇਆ ਸੀ।
ਇੱਥੇ ਆਏ ਕੋਚ ਸਾਹਿਬ ਆਪ ਹੋਏ ਮੂਹਰੇ ਹੁਣ।
ਸਾਡੇ ਜਾਂ ਕਿੱਧਰ ਗਿਆ?
ਅੰਨ ਦਾ ਵੈਰੀ ਕਹਿੰਦੇ ਆ ਮੇਰੇ ਵੀਰੋ।
ਸਾਡੇ ਨਾਲ ਭੈੜੀ ਹੋ ਗਈ ਯਾਰ,
ਭੈਣ ਦੇ ਰੋਟੀਆਂ ਲੈ ਕੇ
ਮੁੱਦਾ
ਬੰਦਾ
ਚੱਕ ਓਏ।
ਖਾਓ ਕਹਿੰਦੇ ਆ ਮੇਰੇ ਵੀਰੋ।
ਕੋਈ ਰੋਟੀਆਂ ਹੀ ਚੱਕ ਕੇ ਲੁਕੋ ਗਿਆ ਸਾਡੀਆਂ।
ਧੋਖਾ ਓਏ, ਰੋਟੀਆਂ ਲੈ ਗਏ ਭੈਣ ਚੋ ਮੰਦਰੋਂ ਅੱਗੇ ਚੱਕ ਕੇ। ਆਏ ਓਏ, ਰਾਹ 'ਚ ਹੀ ਸੱਟ ਲਈ।
ਇੱਥੇ ਹੈਗੇ ਚੋਬਰਾਂ ਨੇ ਜ਼ੋਰ ਭਰ ਕੇ ਨਾਟੇ ਦਾ ਤੇ ਜੌਂਡੀਅਰ ਪੰਜਾਹ ਪੰਜਾਹ ਦਾ। ਜੌਂਡੀਅਰ ਗਈ ਖੁੱਬ, ਆਪਣੇ ਬੰਦੇ ਨੇ ਲਵਾਇਆ ਜ਼ੋਰ। ਚੱਲ ਬਈ, ਬਹੁਤ ਅਗਲੇ ਚੋਬਰ ਨੂੰ ਤਾਂ ਇੰਨੀ ਖੁਸ਼ੀ ਹੋਈ, ਲਾ ਕੇ ਕੰਨ ਨਾਲ ਫੋਨ ਡਾਂਸ ਕਰਦਾ ਫਿਰਦਾ ਤੇ ਡਿਸਕੋ ਡਾਂਸਰ ਬਣਿਆ ਫਿਰਦਾ। ਚੱਲ ਵੀ ਹੁਣ ਗਾਂਹ ਆ ਗਏ ਨੇ। ਲੈ ਕਰਤਾ ਕੰਮ ਉਹੀ, ਸਿੱਟ ਲਿਆ ਸੰਗਲ, ਕੱਢ ਲਿਆ। ਹਾਂ, ਹੁਣ ਮੋਢਾ ਬਦਲ ਕੇ ਧਰਨਗੇ ਸੰਗਲ, ਦਿਖਾਉਣੇ ਆ ਤੁਹਾਨੂੰ ਅਗਲੀ ਕਲਿੱਪ 'ਚ। ਲੈ ਵੀ ਚੱਕ ਲਿਆ ਮੁੰਡਾ ਟੋਚਨ, ਕਾਹਲੀ ਕਾਹਲੀ ਬੜੀ ਤੁਰਦੇ ਆ। ਆਹ ਆਪਣਾ ਜਿਹੜਾ ਆਪਾਂ ਲਾਸਟ ਗੇੜਾ ਲਾ ਕੇ ਆਏ ਆ ਮੰਡੀ ਦਾ, ਆ ਸਾਡੇ ਐਗਜ਼ਾਵੇਟਰ ਇੰਜੀਨੀਅਰ ਸਾਹਿਬ ਟਰੈਕਟਰ ਚਲਾ ਰਹੇ ਆ। ਚਲਾ ਪਤਾ ਨਹੀਂ ਤੋਂ ਡਰ ਡਰ ਕੇ ਜੇ ਰਹੇ ਆ। ਲਓ ਜੀ, ਪਹੁੰਚ ਗਏ ਮੰਡੀ ਆਪਣੇ ਪਿੰਡ ਤੇ। ਪਤਾ ਹੀ ਮਿੱਤਰੋ ਨਾ ਐਤਕੀ ਥੋੜ੍ਹਾ ਜਿਹਾ ਘੱਟ ਸ਼ੂਟ ਕਰ ਸਕਿਆ, ਨਹੀਂ ਮੈਂ ਸਾਰੀ ਦਿਹਾੜੀ ਲੱਗੇ ਸੀ, ਸੱਤ ਅੱਠ ਮਿੰਟ ਦਾ ਹੀ ਬਣਿਆ। ਜੇ ਚੰਗਾ ਲੱਗਿਆ ਤਾਂ ਕਮੈਂਟ ਕਰ ਦਿਆ ਜੀ, ਆਪਾਂ ਬਲੌਗ ਵੱਡਾ ਬਣਾ ਲਿਆ ਕਰਾਂਗੇ।